ਕਿਉਂਕਿ ਇਹ ਪੰਥ ਨੇ ਰਲ ਮਿਲ ਕੇ ਸਾਰਾ ਮੋਰਚਾ ਹੁਣ ਫਤਿਹ ਕਰਨਾ ਜੀ ਇਹ ਸਾਰਾ। ਪਹਿਲਾ ਏਜੰਡਾ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾ, ਜਿਹੜਾ ਬੇਅਦਬੀ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਉਹਦੇ ਉੱਤੇ ਸਰਕਾਰਾਂ ਬਿਲਕੁਲ ਵੀ ਧਿਆਨ ਨਹੀਂ ਦੇ ਰਹੀਆਂ। ਉਸ ਤੋਂ ਬਾਅਦ ਨਸ਼ੇ ਦਾ ਵਾ, ਕਿਸਾਨੀ ਦਾ ਵਾ, ਆਪਣੇ ਧੱਕੇਸ਼ਾਹੀਆਂ, ਬੇਰੁਜ਼ਗਾਰੀ ਹੈ। ਹੁਣ ਸਕੂਲ ਆਇਆ ਛੱਡਿਆ ਉੱਥੇ ਕਿ ਆ ਉਹ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਰੱਖੀ ਹੈ, ਕੱਢਦੇ ਧੋ ਕੇ ਤੇ ਬਾਹਰ ਕੱਢ ਦਿੰਦੇ ਆ। ਤੇ ਜਿਹੜਾ ਪਹਿਲਾਂ 3 ਸਾਲ ਦਾ ਇਹਨਾਂ ਦਾ ਰਿਹਾ ਉੱਥੇ ਐਮਐਲਏ ਨੇ ਕੀਤਾ ਕੀ ਹੈ? ਹੁਣ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਖਾਲਸਾ ਵੀ ਚਲਾ ਰਹੇ ਸੀ, ਠੀਕ ਹੈ ਜੀ, ਗੁਰੂ ਵਾਲੇ ਪਾਸੇ ਲਾ ਰਹੇ, ਉਹਨਾਂ ਕੀ ਗਲਤ ਕਰਤਾ ਪੰਜਾਬ ਦਾ? ਉਹਨਾਂ ਨੂੰ ਚੁੱਕ ਕੇ ਐਨਐਸਏ ਲਾ ਕੇ ਬੰਦ ਕਰਤਾ। ਇਹ ਸਰਕਾਰਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਪਈਆਂ।
ਪੰਥਕ ਧਿਰਾਂ ਜਿੰਨੀਆਂ ਵੀ ਸੱਜੀਆਂ ਖੱਬੀਆਂ ਸਾਰੀਆਂ ਸਹਿਮਤ ਨੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਪੰਥ ਹੀ ਪੂਰਾ ਨਾਲ ਖਲੋ ਗਿਆ ਜੀ, ਅੱਜ ਤੇ ਪੂਰਾ ਪੰਥ ਖਲੋ ਗਿਆ। ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, 1 ਸਾਲ ਹੋ ਚੱਲਾ ਜੀ, ਪਰ ਸਰਕਾਰਾਂ ਵੇਖੋ ਅੰਨੀਆਂ ਗੂੰਗੀਆਂ ਬੋਲੀਆਂ ਹੋ ਕੇ ਬੈਠੀਆਂ।
ਕਿਆ ਬਾਤ।
ਜਿਹੜੇ 92 ਜਿਤਾਏ ਇਹਨਾਂ ਨੇ ਕੀਤਾ ਕੀ ਹੈ? ਮੂੰਹ ਨੇ ਜਿੱਪ ਲਾ ਕੇ ਬੈਠੇ ਪਏ ਯਾਰ, ਕਮ ਸੇ ਕਮ ਬਿਆਨ ਤੇ ਕੱਢੋ ਮੂੰਹ ਤੋਂ। ਕੋਈ ਬਿਆਨ ਕੱਢ ਕੇ ਰਾਜੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਬੋਲਣਾ ਤੇ ਪੱਗਾਂ ਸਿਰ ਫਸਾ ਕੇ ਬੈਠੇ ਹੋ ਤੁਸੀਂ। ਇਹ ਕੁੱਖ ਨਹੀਂ ਕਰਨਾ ਜੀ ਇਹਨਾਂ ਨੇ, ਇਹ ਗਈ ਸਰਕਾਰ ਬਸ। ਤੁਸੀਂ ਆਹ ਥੋੜੇ ਦਿਨਾਂ ਦਾ ਰਿਜ਼ਲਟ ਆਏ ਨਾ ਬਸ।
ਜਦੋਂ ਪੰਥ ਤੇ ਕੋਈ ਇਹੋ ਜਿਹੀ ਭੀੜ ਬਣੀ, ਉਹਨਾਂ ਨੇ ਬੜਾ ਮਾਣ ਦੇ ਕੇ ਮਾਨ ਸਾਹਿਬ ਨੂੰ, ਮੋਹਨ ਸਿੰਘ ਤੋੜ ਸਾਹਿਬ ਨੂੰ, ਅੰਮ੍ਰਿਤਪਾਲ ਨੂੰ ਇਹ ਲੋਕਾਂ ਨੇ ਦੱਸਿਆ ਕਿ ਅਸੀਂ ਜੀਂਦੇ ਹਾਂ ਤੇ ਜਾਗਦੇ ਹਾਂ। ਇਸ ਕਰਕੇ ਹੁਣ ਫਿਰ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਤਾਦਾਦ 'ਚ, ਜਿੱਦਾਂ ਅੱਜ ਪਹਿਲੇ ਦਿਨ ਤੋਂ ਹੀ ਏਡਾ ਵੱਡਾ ਸਮਰਥਨ ਜਿਹੜਾ ਜੁੜ ਰਿਹਾ, ਉਹ ਲੱਗਦਾ ਕਿ ਇੱਕ ਬਹੁਤ ਇਤਿਹਾਸਕ ਜਿੱਤ ਹੋਊਗੀ ਜੀ।
ਜਿਹੜੇ ਧਰਮੀ ਫੌਜੀ ਉਹ ਸਾਡੇ ਸਤਿਕਾਰਯੋਗ ਨੇ, ਉਹ ਅੱਜ ਵੀ ਇਹ ਤੇ ਕੱਲ ਨੂੰ ਵੀ ਰਹਿਣਗੇ, ਪਰ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਨਾ, ਉਹ ਗਲਤ ਲਿੱਤਾ ਬਸ ਉਹਨਾਂ ਨੇ, ਉਹ ਨਹੀਂ ਲੈਣਾ ਚਾਹੀਦਾ।
ਕਿਆ ਬਾਤ ਹੈ। ਪਾਰਟੀ ਵਾਲਾ।
ਹਾਂ ਬਿਲਕੁਲ ਜੀ, ਉਹ ਨਹੀਂ ਲੈਣਾ ਚਾਹੀਦਾ ਸੀ।
ਸੋ D5 channel Punjabi ਨਾਲ ਜੁੜੇ ਹੋ ਤੇ ਇਸ ਟਾਈਮ ਇੱਥੇ ਭਾਈ ਮਨਦੀਪ ਸਿੰਘ ਜੀ ਗੁਰਦੁਆਰਾ ਛੇਹਰਟਾ ਸਾਹਿਬ ਪਹੁੰਚ ਚੁੱਕੇ ਨੇ ਨਤਮਸਤਕ ਹੋਣ ਲਈ। ਵੱਡੀ ਗਿਣਤੀ ਦੇ ਵਿੱਚ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਗੁਰੂ ਘਰ ਨਤਮਸਤਕ ਹੋ ਕੇ ਤਰਨਤਾਰਨ ਸਾਹਿਬ ਪਹੁੰਚਣਗੇ। ਸੋ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਜਿਹੜੀ ਜਿਮਨੀ ਚੋਣ ਲਈ ਉਤਾਰਿਆ ਗਿਆ ਹੈ ਤੇ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਸਾਰੇ ਸਿੱਖ?
ਦੇਖੋ ਸਾਰੇ ਪੰਥ ਨੂੰ ਵਧਾਈਆਂ ਜੀ, ਇੱਥੇ ਸਾਰੇ ਪੰਥ ਦੀ ਵਧਾਈ ਬਣਦੀ ਹੈ, ਕਿਉਂਕਿ ਇਹ ਸਾਡੇ ਇਕੱਲੇ ਦਾ ਨਹੀਂ ਹੈ ਮੋਰਚਾ, ਇਹ ਸਾਰੇ ਪੰਥ ਦਾ ਹੈ ਜੀ, ਕਿਉਂਕਿ ਇਹ ਪੰਥ ਨੇ ਰਲ ਮਿਲ ਕੇ ਸਾਰਾ ਮੋਰਚਾ ਹੁਣ ਫਤਿਹ ਕਰਨਾ ਜੀ ਇਹ ਸਾਰਾ।
ਕਿਹੜਾ ਮੇਨ ਏਜੰਡਾ ਰਹੇਗਾ ਜੀ ਤੁਸੀਂ ਇਲੈਕਸ਼ਨ ਕਰ ਰਹੇ ਹੋ ਇਸ ਟਾਈਮ?
ਸਭ ਤੋਂ ਪਹਿਲਾ ਏਜੰਡਾ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾ, ਜਿਹੜਾ ਬੇਅਦਬੀ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਉਹਦੇ ਉੱਤੇ ਸਰਕਾਰਾਂ ਬਿਲਕੁਲ ਵੀ ਧਿਆਨ ਨਹੀਂ ਦੇ ਰਹੀਆਂ। ਉਸ ਤੋਂ ਬਾਅਦ ਨਸ਼ੇ ਦਾ ਵਾ, ਕਿਸਾਨੀ ਦਾ ਵਾ, ਆਪਣੇ ਧੱਕੇਸ਼ਾਹੀਆਂ, ਬੇਰੁਜ਼ਗਾਰੀ ਹੈ। ਪੰਜਾਬ ਦੇ ਵਿੱਚ ਕਾਫੀ ਮੁੱਦੇ ਆ ਜੀ ਜਿਨ੍ਹਾਂ ਦਾ ਹਜੇ ਤੱਕ 3 ਸਾਲ ਸਰਕਾਰ ਨੂੰ ਬਣੀ ਹੋ ਗਈ ਹੈ, ਪਰ ਹਜੇ ਤੱਕ ਕੋਈ ਮੁੱਦੇ ਦਾ ਹੱਲ ਨਹੀਂ ਇਹਨਾਂ ਨੇ ਕੀਤਾ। ਬੇਅਦਬੀ ਹੋ ਰਹੀ ਹੈ, ਜਦੋਂ ਸਰਕਾਰਾਂ ਬਣਦੀਆਂ ਉਦੋਂ ਇਹਨਾਂ ਨੇ ਕਰਦੇ ਆ ਕਿ ਆਪਾਂ ਇਹ ਚੀਜ਼ ਕਰਾਂਗੇ, ਕੀਤਾ ਹਜੇ ਤੱਕ ਕੁਝ ਵੀ ਨਹੀਂ। ਦੇਖੋ 3 ਸਾਲ ਬੀਤ ਗਏ ਆ। ਹੁਣ ਸਕੂਲ ਆਇਆ ਛੱਡਿਆ ਉੱਥੇ ਕਿ ਆ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਰੱਖੀ ਆ, ਕੱਢਦੇ ਧੋ ਕੇ ਤੇ ਬਾਹਰ ਕੱਢ ਦਿੰਦੇ ਆ। ਤੇ ਜਿਹੜਾ ਪਹਿਲਾਂ 3 ਸਾਲ ਦਾ ਇਹਨਾਂ ਦਾ ਰਿਹਾ ਉੱਥੇ ਐਮਐਲਏ ਨੇ ਕੀਤਾ ਕੀ ਹੈ? ਮੈਂ ਤੇ ਮਾਝੇ ਵਾਲੀ ਸੰਗਤਾਂ ਨੂੰ, ਤਰਨਤਾਰਨ ਸੰਗਤਾਂ ਨੂੰ ਇੱਕੋ ਬੇਨਤੀ ਕਰਨਾ, ਜਿੰਨੇ ਤੁਹਾਡੇ ਕੋਲ ਆਉਂਦੇ ਪਏ ਨਾ ਕੈਂਡੀਡੇਟ, ਉਹਨਾਂ ਨੂੰ ਪੁੱਛੋ ਖਿਲਾਰ ਕੇ, ਬਹਾ ਕੇ, ਚਾਹ ਪਾਣੀ ਪਿਆ ਕੇ ਕਿ ਦੱਸੋ ਕੀਤਾ ਕੀ ਇਹ 3 ਸਾਲਾਂ ਵਿੱਚ ਤੇ ਤੁਹਾਨੂੰ ਵੋਟ ਪਾਈਏ ਆਪਾਂ, ਕਿਉਂਕਿ ਇਹ ਜ਼ਰੂਰੀ ਬਣਦਾ ਪਿਆ ਇਹਨਾਂ ਦਾ।
ਬਿਲਕੁਲ।
ਹੁਣ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਖਾਲਸਾ ਵੀ ਚਲਾ ਰਹੇ ਸੀ, ਠੀਕ ਹੈ ਜੀ, ਗੁਰੂ ਵਾਲੇ ਪਾਸੇ ਲਾ ਰਹੇ, ਉਹਨਾਂ ਕੀ ਗਲਤ ਕਰਤਾ ਪੰਜਾਬ ਦਾ? ਉਹਨਾਂ ਨੂੰ ਚੁੱਕ ਕੇ ਐਨਐਸਏ ਲਾ ਕੇ ਬੰਦ ਕਰਤਾ। ਇਹ ਸਰਕਾਰਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਪਈਆਂ।
ਭਾਈ ਸਾਹਿਬ, ਪੰਥਕ ਧਿਰਾਂ ਜਿੰਨੀਆਂ ਵੀ ਸੱਜੀਆਂ ਖੱਬੀਆਂ ਸਾਰੀਆਂ ਸਹਿਮਤ ਨੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਪੰਥ ਹੀ ਪੂਰਾ ਨਾਲ ਖਲੋ ਗਿਆ ਜੀ, ਅੱਜ ਤੇ ਪੂਰਾ ਪੰਥ ਖਲੋ ਗਿਆ ਜੀ ਤੁਹਾਡੇ ਸਾਹਮਣੇ।
ਵੀ ਪੰਥਕ ਸਰਕਾਰ 2027 ਦਾ ਪਿੜ ਬੰਨ ਦੋਗੇ ਇਹ ਸੀਟ ਤੋਂ?
ਇਹ ਗੁਰੂ ਸਾਹਿਬ ਦੇ ਕਰਨਾ ਜੀ, ਮੈਂ ਕੁਛ ਵੀ ਨੀ, ਮੈਂ ਗੁਰੂ ਘਰ ਦਾ ਕੂਕਰ ਹੈ ਜੀ, ਜੋ ਕਰਨਾ ਗੁਰੂ ਸਾਹਿਬ ਨੇ ਕਰਦਾ, ਮੇਰੇ ਹੱਥੋਂ ਕੁਛ ਵੀ ਨਹੀਂ ਹੈਗਾ ਜੀ। ਮੈਂ ਤੇ ਜਦੋਂ ਮਤਲਬ ਕਿ ਸਾਨੂੰ ਆ ਕੇ ਬੇਨਤੀਆਂ ਕਰਦੇ ਪਏ ਨਾ ਸੰਗਤਾਂ ਆ ਕੇ, ਤੇ ਮੈਂ ਇੱਕੋ ਗੱਲ ਕਹਿਣਾ, ਮੈਂ ਗੁਰੂ ਘਰ ਦਾ ਕੂਕਰ ਜੇ, ਮੈਂ ਇੰਨੇ ਜੋਗਾ ਨਹੀਂ ਹੈਗਾ, ਤੇ ਸੰਗਤਾਂ ਨੇ ਅੱਜ ਮਾਣ ਵਾਕਈ ਬਹੁਤ ਜ਼ਿਆਦਾ ਬਖਸ਼ਤਾ ਹੈ, ਜਿੰਨਾ ਉਹਨਾਂ ਨੇ ਕਿਹਾ ਸੀ ਉਹ ਤੋਂ ਵੱਧ ਹੀ ਬਖਸ਼ਤਾ ਹੈ।
ਕਿਆ ਬਾਤ ਹੈ, ਅਜੇ ਤਾਂ ਹਨੇਰੀ ਘੁੱਲਣੀ ਹੈ ਜੀ, ਪੰਥਕ ਲਹਿਰ ਅਜੇ ਤੇ ਬਣਨਾ ਹੈ।
ਇਹ ਗੁਰੂ ਸਾਹਿਬ ਦਾ ਜੀ, ਮੇਰਾ ਕੁਛ ਵੀ ਨਹੀਂ ਹੈ ਜੀ, ਮੈਂ ਤੇ ਸੰਗਤ ਦੀ ਸਿਰਫ ਸੇਵਾ ਕਰਨ ਆਇਆ ਵਾਂ, ਸੰਗਤ ਦੇ ਜੋੜੇ ਝਾੜਨ ਆਇਆ ਜੀ ਬਸ, ਹੋਰ ਕੁਛ ਵੀ ਨਹੀਂ ਕਰਨਾ ਜੀ ਆਪਾਂ।
ਲੋਕਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਲੈ ਕੇ ਜਾਓਗੇ ਤੇ ਕਿਹੜੇ ਮੁੱਦਿਆਂ ਦੀ ਗੱਲ ਕਰੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਪਹਿਲ ਦੇ ਆਧਾਰ ਤੇ ਜਿਹੜਾ ਮੁੱਦਾ ਨਾ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, 1 ਸਾਲ ਹੋ ਚੱਲਾ ਜੀ, ਪਰ ਸਰਕਾਰਾਂ ਵੇਖੋ ਅੰਨੀਆਂ ਗੂੰਗੀਆਂ ਬੋਲੀਆਂ ਹੋ ਕੇ ਬੈਠੀਆਂ, ਜਿਹੜੇ 92 ਚ ਤਾਂ ਇਹਨਾਂ ਨੇ ਕੀਤਾ ਕੀ ਹੈ?
ਕਿਆ ਬਾਤ।
ਮੂੰਹ ਤੇ ਜਿੱਪ ਲਾ ਕੇ ਬੈਠੇ ਪਏ ਯਾਰ, ਕਮ ਸੇ ਕਮ ਬਿਆਨ ਤੇ ਕੱਢੋ ਮੂੰਹ ਤੋਂ। ਕੋਈ ਬਿਆਨ ਕੱਢ ਕੇ ਰਾਜੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਬੋਲਣਾ ਤੇ ਪੱਗਾਂ ਸਿਰ ਫਸਾ ਕੇ ਬੈਠੇ ਹੋ ਤੁਸੀਂ। ਇਹ ਕੁੱਖ ਨਹੀਂ ਕਰਨਾ ਜੀ ਇਹਨਾਂ ਨੇ, ਇਹ ਗਈ ਸਰਕਾਰ ਬਸ। ਤੁਸੀਂ ਆਹ ਥੋੜੇ ਦਿਨਾਂ ਦਾ ਰਿਜ਼ਲਟ ਆਇਆ ਨਾ ਬਸ ਤੁਸੀਂ।
ਹਾਂਜੀ ਬਾਪੂ ਜੀ, ਫੁੱਲ ਸਮਰਥਨ ਹੈ ਜੀ?
ਨਹੀਂ, ਫੁੱਲ ਸਮਰਥਨ ਜੀ, ਪੂਰੇ ਪੰਥ ਦਾ ਸਮਰਥਨ ਹੈ ਜੀ। ਉਹ ਕੌਮ ਦਾ ਯੋਧਾ ਹੈ ਤੇ ਹੁਣ ਕੌਮ ਦਾ ਫਰਜ਼ ਬਣਦਾ ਕਿ ਉਹਦੇ ਨਾਲ ਖੜੇ ਤੇ ਉਹਨੂੰ ਮਾਣ ਦਵੇ ਕਿ ਉਹਨੇ ਜਿੱਦਾਂ ਯੋਧੇ ਨੇ ਆਪਣੀ ਕੌਮ ਦੀ ਖਾਤਰ ਆਪਣੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਹੈਂ, ਉਹ ਰੱਬ ਦੇ ਆਸਰੇ ਛੱਡ ਕੇ ਤੁਹਾਡੇ ਲਈ ਕੁਰਬਾਨੀ ਕੀਤੀ। ਇਸ ਕਰਕੇ ਹੁਣ ਸਾਨੂੰ ਵੀ ਸਾਰੇ ਆਪਣੇ ਜੋ ਹੋਰ ਗਿਲੇ ਸ਼ਿਕਵੇ, ਹੋਰ ਜੋ ਵੀ ਕੁਛ ਆ, ਸਾਰੀਆਂ ਆਪਣੀਆਂ ਲੋਭ ਲਾਲਸਾ ਪਿੱਛੇ ਛੱਡ ਕੇ ਇਹ ਪੰਥ ਦਾ ਸਾਥ।
ਇਹ ਹੁਣ ਪੰਥ ਤੇ ਸਿੱਖਾਂ ਦੀ ਅਣਖ ਦਾ ਸਵਾਲ ਆ ਜੀ।
ਹਾਂ, ਅਣਖ ਦਾ ਜੀ। ਪਰ ਬਾਕੀ ਇੱਥੋਂ ਦੇ ਲੋਕ ਬੜੇ ਪਹਿਲਾਂ ਵੀ ਬਹਾਦਰ ਆ, ਇਹਨਾਂ ਨੇ ਪਹਿਲਾਂ ਵੀ ਬੜੀ ਵਾਰਾਂ ਜਦੋਂ ਪੰਥ ਤੇ ਕੋਈ ਇਹੋ ਜਿਹੀ ਭੀੜ ਬਣੀ, ਉਹਨਾਂ ਨੇ ਬੜਾ ਮਾਣ ਦੇ ਕੇ ਮਾਨ ਸਾਹਿਬ ਨੂੰ, ਮੋਹਨ ਸਿੰਘ ਤੋੜ ਸਾਹਿਬ ਨੂੰ, ਅੰਮ੍ਰਿਤਪਾਲ ਨੂੰ, ਇਹ ਲੋਕਾਂ ਨੇ ਦੱਸਿਆ ਕਿ ਅਸੀਂ ਜੀਂਦੇ ਹਾਂ ਤੇ ਜਾਗਦੇ ਹਾਂ। ਇਸ ਕਰਕੇ ਹੁਣ ਫਿਰ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਤਾਦਾਦ 'ਚ, ਜਿੱਦਾਂ ਅੱਜ ਪਹਿਲੇ ਦਿਨ ਤੋਂ ਹੀ ਏਡਾ ਵੱਡਾ ਸਮਰਥਨ ਜਿਹੜਾ ਜੁੜ ਰਿਹਾ, ਉਹ ਲੱਗਦਾ ਕਿ ਇੱਕ ਬਹੁਤ ਇਤਿਹਾਸਕ ਜਿੱਤ ਹੋਊਗੀ ਜੀ।
ਆਖਰੀ ਸਵਾਲ ਹੈ ਜੀ, ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹ ਵੀ ਕਹਿੰਦੇ ਅਸੀਂ ਵੀ ਪੰਥਕ ਆ, ਵੀ ਮੈਂ ਇੱਕ ਧਰਮੀ ਫੌਜੀ ਦੀ ਧਰਮ ਸੁਪਤਨੀ ਆ, ਵੀ ਜਿਨ੍ਹਾਂ ਨੇ ਅਕਾਲ ਤਖਤ ਤੇ ਅਟੈਕ ਹੋਇਆ ਸੀ ਤੇ ਉਦੋਂ ਨੌਕਰੀ ਠੋਕਰ ਮਾਰੀ ਸੀ।
ਦੇਖੋ, ਗੱਲ ਪਤਾ ਕੀ ਜੇ, ਜਿਹੜੇ ਧਰਮੀ ਫੌਜੀ ਉਹ ਸਾਡੇ ਸਤਿਕਾਰਯੋਗ ਨੇ, ਉਹ ਅੱਜ ਵੀ ਇਹ ਤੇ ਕੱਲ ਨੂੰ ਵੀ ਰਹਿਣਗੇ।
ਕੀ ਬਾਤ ਹੈ।
ਪਰ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਨਾ, ਉਹ ਗਲਤ ਲਿੱਤਾ, ਬਸ ਉਹਨਾਂ ਨੇ ਉਹ ਨਹੀਂ ਲੈਣਾ ਚਾਹੀਦਾ।
ਪਾਰਟੀ ਵਾਲਾ।
ਹਾਂ ਬਿਲਕੁਲ ਜੀ, ਉਹ ਨਹੀਂ ਲੈਣਾ ਚਾਹੀਦਾ ਸੀ। ਉਹ ਅੱਜ ਵੀ ਸਤਿਕਾਰਯੋਗ ਹੈ। ਮੈਂ ਉਹਨਾਂ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਜੀ, ਮੈਂ ਉਹਨਾਂ ਦੇ ਜੋੜੇ ਝਾੜ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।